ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹੁੰਚੇ ਸੀ ਪਿੰਡ ਨਨਿਓਲਾ ਵਿਖੇ, ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ। ਇਸ ਗੁਰੂ ਘਰ ਦੇ ਪਾਵਨ ਸਥਾਨ ਦੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸੋ ਆਪ ਜੀ ਦੇਖ ਰਹੇ ਹੋ, ਬੜਾ ਸੁੰਦਰ ਅਸਥਾਨ ਬਣਿਆ ਹੋਇਆ ਹੈ, ਪਾਵਨ ਪਵਿੱਤਰ ਸਥਾਨ। ਦੂਜੇ ਪਾਸੇ ਖੁੱਲ੍ਹਾ ਜੋ ਲੰਗਰ ਹਾਲ ਦਾ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਉਹਦੀ ਅਜੇ ਕਾਰ ਸੇਵਾ ਚੱਲ ਰਹੀ ਹੈ। ਸੋ ਇਲਾਕੇ ਦੀ ਔਰ ਪਿੰਡ ਦੀ ਸੰਗਤ ਨੇ ਮਿਲ ਕੇ ਹੀ ਇਸ ਗੁਰੂ ਘਰ ਦੀ ਇਮਾਰਤ ਨੂੰ ਤਿਆਰ ਕੀਤਾ ਹੈ। ਸੋ ਦਰਸ਼ਨ ਕਰੋ ਜੀ। ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਜੋ ਲਾਈਵ ਦੇ ਵਿੱਚ ਜੁੜ ਰਹੇ ਨੇ, ਅੱਗੇ ਤੋਂ ਅੱਗੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕੀਤਾ ਜਾਏ ਜੀ। ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ, ਪਿੰਡ ਨਨਿਓਲਾ। ਸੋ ਆਪ ਜੀ ਨੂੰ ਅੰਦਰ ਦਾ ਦ੍ਰਿਸ਼ ਦਿਖਾਵਾਂਗੇ। ਸੋ ਨਾਲ ਹੀ ਨਾਲ ਚਲਦੀ ਚਲਦੀ ਲਾਈਵ ਦੇ ਵਿੱਚ ਜਿਹੜੇ ਵੀ ਵੀਰ ਜੁੜੇ ਨੇ, ਕਿਰਪਾ ਕਰਕੇ ਕਮੈਂਟ ਦੇ ਵਿੱਚ ਦੱਸਿਓ, ਆਵਾਜ਼ ਜਿਹੜੀ ਹੈ ਉਹ ਆਪ ਲਗ ਸਹੀ ਪਹੁੰਚ ਰਹੀ ਹੈ। ਇਹ ਜੋ ਦਸ਼ਮ ਪਿਤਾ ਜੀ ਵੱਲੋਂ ਨਾਂਦੇੜ ਵਿਖੇ ਕੀਤੇ 52 ਹੁਕਮ, ਉਹਨਾਂ ਦੇ ਬਾਰੇ ਦੱਸਿਆ ਗਿਆ। ਸੋ ਇਸ ਪਾਸੇ ਜੋ ਕੜਾਹ ਪ੍ਰਸ਼ਾਦ ਦੇ, ਸੋ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਇਸ ਪਾਸੇ ਨਿਸ਼ਾਨ ਸਾਹਿਬ ਜੀ ਲੱਗੇ ਹੋਏ ਨੇ। ਮੁੱਖ ਵਾਕ ਨੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਬੜਾ ਅਤਿ ਸੁੰਦਰ ਨਿਸ਼ਾਨ ਸਾਹਿਬ ਲੱਗਿਆ ਹੋਇਆ। ਸੋ ਇਹ ਹੈ ਬਾਹਰੀ ਦ੍ਰਿਸ਼। ਹੁਣ ਆਪ ਜੀ ਨੂੰ ਲਾਈਵ ਦੇ ਵਿੱਚ ਜੋ ਗੁਰੂ ਘਰ ਦਾ ਅੰਦਰ ਦਾ ਦ੍ਰਿਸ਼ ਹੈ, ਉਹ ਵੀ ਦਿਖਾਵਾਂਗੇ। ਸੋ ਆਹ ਹੈ ਜੀ ਨਗਰ ਨਨਿਓਲਾ। ਸੋ ਇੱਕ ਹੋਰ ਬਹੁਤ ਵਧੀਆ ਗੱਲ ਤੁਹਾਨੂੰ ਇਸ ਗੁਰੂ ਘਰ ਦਿਖਾਉਂਦੇ ਹਾਂ, ਜੋ ਇੱਥੇ ਗੁਰੂ ਘਰ ਦਰਵਾਜ਼ਾ ਲੱਗਾ ਹੋਇਆ ਹੈ, ਸੋ ਸੈਂਸਰ ਵਾਲਾ ਹੈ, ਜਿਸ ਦੇ ਨਾਲ ਮੱਖੀ ਜਾਂ ਮੱਛਰ ਇਹੋ ਜਿਹੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਇਹ ਆਪਣੇ ਆਪ ਹੀ ਆਟੋਮੈਟਿਕ ਲੱਗਦਾ ਤੇ ਖੁੱਲ੍ਹਦਾ ਹੈ। ਸੋ ਆਹ ਤੁਸੀਂ ਦੇਖ ਸਕਦੇ ਹੋ, ਕੋਈ ਵੀ ਸਿੰਘ ਆਉਂਦਾ ਹੈ, ਇਹ ਆਪਣੇ ਆਪ ਹੀ ਲੱਗ ਜਾਂਦਾ ਹੈ। ਸੋ ਆਪਣੇ ਆਪ ਹੀ ਇਹ ਖੁੱਲ੍ਹ ਜਾਂਦਾ ਹੈ। ਸੋ ਦਰਸ਼ਨ ਕਰ ਰਹੇ ਹੋ ਤੁਸੀਂ, ਦੇਖ ਰਹੇ ਹੋ ਜੀ। ਸੋ ਇਹ ਹੈ ਜੀ ਦਰਬਾਰ ਦਾ ਅੰਦਰ ਦਾ ਦ੍ਰਿਸ਼, ਤੁਸੀਂ ਦੇਖ ਰਹੇ ਹੋ, ਬੜਾ ਸੋਹਣਾ ਇਹ ਦਰਬਾਰ ਦਾ ਦ੍ਰਿਸ਼ ਹੈ। ਤੁਸੀਂ ਅੰਦਰ ਦਰਬਾਰ ਦੇ ਦਰਸ਼ਨ ਕਰ ਰਹੇ ਹੋ। ਉੱਚੇ ਸਥਾਨ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਪ੍ਰਕਾਸ਼ਮਾਨ ਸੁਭਾਇਮਾਨ ਹੈ। ਉੱਪਰ ਸੱਚਖੰਡ ਸਾਹਿਬ ਹੈ। ਸੋ ਤੁਹਾਨੂੰ ਬੈਕ ਸਾਈਡ ਤੋਂ ਵੀ ਆਪਾਂ ਦਰਸ਼ਨ ਕਰਾਉਂਦੇ ਹਾਂ। ਦੇਖ ਸਕਦੇ ਹੋ, ਬੜਾ ਸੁੰਦਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਪ੍ਰਕਾਸ਼ ਉੱਚੇ ਸਥਾਨ ਤੇ ਕੀਤਾ ਹੋਇਆ ਹੈ। ਸੋ ਨਾਲ ਹੀ ਨਾਲ ਪੁਰਾਤਨ ਮਰਿਆਦਾ ਗੁਰੂ ਘਰਾਂ ਦੀ, ਸਤਿਗੁਰਾਂ ਦਾ ਜੋ ਨਗਾਰਾ ਸਾਹਿਬ ਉਹ ਵੀ ਰੱਖਿਆ ਹੋਇਆ। ਸੋ ਇਹ ਤੁਸੀਂ ਇਸ ਸਾਈਡ ਤੋਂ ਵੀ ਦੇਖ ਸਕਦੇ ਹੋ। ਬੜਾ ਹੀ ਸੁੰਦਰ ਸਤਿਗੁਰਾਂ ਦਾ ਸਥਾਨ, ਕੀਰਤਨੀ ਸਿੰਘਾਂ ਵਾਸਤੇ ਬੜੀ ਸੁੰਦਰ ਸਟੇਜ ਬਣਾਈ ਗਈ ਹੈ। ਸੋ ਉੱਪਰ ਦਾ ਤੁਹਾਨੂੰ ਦ੍ਰਿਸ਼ ਦਿਖਾਉਂਦੇ ਹਾਂ ਜੀ।
ਸੋ ਇਹ ਤੁਸੀਂ ਦੇਖ ਸਕਦੇ ਹੋ, ਉੱਪਰ ਸੋਹਣੇ ਸਥਾਨ ਤੇ ਸੱਚਖੰਡ ਸੁਭਾਇਮਾਨ ਹੈ ਜੀ। ਸੋ ਵੱਧ ਤੋਂ ਵੱਧ ਚੱਲਦੀ ਰਹੀ ਲਾਈਵ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜੀ, ਤਾਂ ਜੋ ਸੰਗਤਾਂ ਐਸੇ ਸਥਾਨ ਦੇ ਦਰਸ਼ਨ ਦੀਦਾਰੇ ਕਰ ਸਕਣ। ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ, ਆਵਾਜ਼ ਆਪ ਤੱਕ ਸਹੀ ਪਹੁੰਚ ਰਹੀ ਹੈ। ਸੋ ਆਪਾਂ ਹੁਣ ਥੱਲੇ ਪਹੁੰਚ ਚੁੱਕੇ ਹਾਂ ਜੀ ਦਰਬਾਰ ਦੇ ਵਿੱਚ। ਸੋ ਦਰਬਾਰ ਦਾ ਥੱਲੇ ਦਾ ਜੋ ਦ੍ਰਿਸ਼ ਦੇਖ ਰਹੇ ਹੋ ਜੀ, ਬੜਾ ਸੋਹਣਾ ਗੁਰੂ ਘਰ ਇਹ ਬਣਿਆ ਹੋਇਆ ਜੀ। ਆਪ ਸਭ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੀਆਂ ਜੀ। ਹੁਣ ਆਪ ਜੀ ਨੂੰ ਬਾਹਰ ਲੈ ਕੇ ਚੱਲਦੇ ਹਾਂ ਜੀ। ਸੋ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਆਪ ਸਭ ਸੰਗਤਾਂ ਨੂੰ ਇਹ ਗੁਰੂ ਘਰ ਦੇਖ ਕੇ ਕਿਵੇਂ ਆਨੰਦ ਮਹਿਸੂਸ ਹੋਇਆ ਜੀ। ਸੋ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈੱਡ ਗ੍ਰੰਥੀ ਜੀ। ਸੋ ਇਹ ਨੇ ਸਿੰਘ ਸਾਹਿਬ ਜੀ, ਹੈੱਡ ਗ੍ਰੰਥੀ ਇਸ ਪਾਵਨ ਸਥਾਨ ਦੇ। ਸੋ ਆਪਣਾ ਸ਼ੁਭ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਸੁਰਿੰਦਰ ਸਿੰਘ ਜੀ, ਤਕਰੀਬਨ ਪਿਛਲੇ 2 ਸਾਲ ਤੋਂ ਇਸ ਸਥਾਨ ਤੇ ਸੇਵਾ ਨਿਭਾ ਰਹੇ ਹਾਂ। ਪਹਿਲਾਂ ਅੰਦਰਲੇ ਦਰਬਾਰ ਸਾਹਿਬ 6 ਸਾਲ ਸੀ, ਹੁਣ 2 ਸਾਲ ਤੋਂ ਇੱਥੇ ਹਾਂ।
ਠੀਕ ਹੈ ਭਾਈ ਸਾਹਿਬ ਜੀ, ਇਹ ਜੋ ਅਸਥਾਨ ਹੈ ਸ਼ਹੀਦਾਂ ਦੇ ਬਾਰੇ ਬਣਾਇਆ ਗਿਆ ਹੈ, ਇਹਨਾਂ ਦਾ ਪਿਛੋਕੜ ਕੋਈ ਇਤਿਹਾਸ?
ਹਾਂਜੀ। ਇਹ ਜਿਹੜਾ ਸਥਾਨ ਹੈ ਜੀ, ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਸ਼ੋਭਿਤ ਹੈ ਜੀ। ਤੇ ਦਸ ਸੀ ਇੱਥੇ ਬਾਗ ਹੁੰਦਾ ਸੀ ਬਹੁਤ ਵੱਡਾ ਸਾਰਾ ਅੰਬਾਂ ਦਾ। ਰਾਤ ਨੂੰ ਥੋੜ੍ਹਾ ਜਿਹਾ ਮਾਸ ਵਗੈਰਾ ਉਹ ਕਰਨ ਲੱਗ ਗਏ ਇੱਥੇ, ਇਹਨਾਂ ਦਾ ਦਾਰੂ ਦੂਰੂ ਪੀਣ ਲੱਗ ਗਏ, ਸ਼ਰਾਬ ਵਗੈਰਾ। ਤਾਂ ਉਹ ਫਿਰ ਅਚਾਨਕ ਹੀ ਉਹਨਾਂ ਨੂੰ ਕੋਈ ਐਸੀ ਆਮਦ ਹੋਈ ਪਰਮਾਤਮਾ ਵੱਲੋਂ, ਇੱਥੇ ਸ਼ਹੀਦ ਸਿੰਘ ਪ੍ਰਗਟ ਹੋਏ। ਉਹਨਾਂ ਨੇ ਉਹਨਾਂ ਨੂੰ ਰੋਕਿਆ ਵੀ ਇੱਥੇ ਇਸ ਸਥਾਨ 'ਤੇ ਤੁਸੀਂ ਇਹ ਕੰਮ ਕੁਕਰਮ ਜਿਹੜਾ ਨਹੀਂ ਕਰਨਾ ਹੈਗਾ। ਤਾਂ ਫਿਰ ਉਹਨਾਂ ਨੇ ਸਵੇਰ ਹੋਣ ਸਾਰ ਹੀ ਨਗਰ ਦੇ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਇੱਥੇ ਨਿਸ਼ਾਨ ਸਾਹਿਬ ਲਾ ਕੇ ਗਏ ਔਰ ਇੱਥੇ ਦਰਬਾਰ ਸਾਹਿਬ ਦੀ ਉਹਨਾਂ ਨੇ ਤੇ ਬੇਨਤੀ ਕੀਤੀ ਵੀ ਇਸ ਸਥਾਨ 'ਤੇ ਪਾਵਨ ਸਥਾਨ ਹੈ, ਇੱਥੇ ਸੇਵਾ ਜ਼ਰੂਰ ਹੋਣੀ ਚਾਹੀਦੀ ਸ਼ਹੀਦਾਂ ਸਿੰਘਾਂ ਦੀ। ਉਸ ਤੋਂ ਬਾਅਦ ਫਿਰ ਸੰਗਤਾਂ ਜਿਹੜੀਆਂ ਇੱਥੇ ਨਤਮਸਤਕ ਹੁੰਦੀਆਂ ਨੇ, ਬਹੁਤ ਹੀ ਸ਼ਰਧਾ ਭਾਵਨਾ ਲੈ ਕੇ ਦੂਰੋਂ ਦੁਰਾਡਿਓਂ ਸੰਗਤਾਂ ਆ ਕਰਕੇ ਇੱਥੇ ਸੇਵਾ ਕਰਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਦਰਸ਼ਨ ਦੀਦਾਰੇ ਕਰਦੀਆਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪ੍ਰਾਪਤ ਕਰਦੀਆਂ ਨੇ। ਇਹ ਪਾਵਨ ਸਥਾਨ ਦੀ ਜਿਹੜੀ ਹੈ ਦਿਨੋਂ ਦਿਨ ਸ਼ੋਭਾ ਜਿਹੜੀ ਹੈ ਵੱਧਦੀ ਜਾ ਰਹੀ ਸ਼ਹੀਦਾਂ ਸਿੰਘਾਂ ਦੇ ਸਥਾਨ।
ਸੋ ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭ ਸੰਗਤਾਂ ਨੇ, ਇਹ ਸਨ ਸਿੰਘ ਸਾਹਿਬ ਜੀ ਹੈੱਡ ਗ੍ਰੰਥੀ ਇਸ ਪਾਵਨ ਸਥਾਨ ਦੇ। ਇਹਨਾਂ ਦੇ ਦੱਸਣ ਮੁਤਾਬਕ ਕਿ ਪੁਰਾਤਨ ਸਮੇਂ ਦੇ ਵਿੱਚ ਜੋ ਬਜ਼ੁਰਗ ਦੱਸਦੇ ਨੇ, ਭਾਰਤ ਫੌਜ ਦੀ ਕੋਈ ਟੁਕੜੀ ਇੱਥੇ ਆ ਕੇ ਉਹਨਾਂ ਨੇ ਟਿਕਾਣਾ ਕੀਤਾ ਸੀ। ਸੋ ਉਹਨਾਂ ਨੇ ਕੋਈ ਨਸ਼ੇ ਪੱਤੇ ਦਾ ਇਹੋ ਜਿਹਾ ਸੇਵਨ ਕੀਤਾ, ਉਹਨਾਂ ਨੂੰ ਨਹੀਂ ਪਤਾ ਹੋਏਗਾ ਕਿ ਇਹ ਸਿੰਘਾਂ ਸ਼ਹੀਦਾਂ ਦਾ ਜੋ ਅਸਥਾਨ ਹੈ। ਪਰ ਉਹਨਾਂ ਸਿੰਘਾਂ ਸ਼ਹੀਦਾਂ ਨੇ ਰਾਤ ਨੂੰ ਉਹਨਾਂ ਨੂੰ ਕੁਛ ਇਹੋ ਜਿਹਾ ਚਾਨਣਾ ਦਿਖਾਇਆ, ਜਿਸ ਤੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹ ਉਹਨਾਂ ਦਾ ਅਸਥਾਨ ਹੈ। ਸੋ ਸਿੰਘ ਸ਼ਹੀਦ ਜਿਹੜੇ ਨੇ, ਉਹਨਾਂ ਨੇ ਆਪ ਹੀ ਇਹ ਅਸਥਾਨ ਨੂੰ ਪ੍ਰਗਟ ਕੀਤਾ। ਸੋ ਉਸ ਤੋਂ ਬਾਅਦ ਇੱਥੇ ਪਾਵਨ ਪਵਿੱਤਰ ਅਸਥਾਨ ਆਪ ਸਭ ਸੰਗਤਾਂ ਨੇ ਦਰਸ਼ਨ ਕੀਤੇ ਨੇ। ਸੋ ਧੰਨਵਾਦ ਹੈ ਹੈੱਡ ਗ੍ਰੰਥੀ ਜੀ ਦਾ, ਜਿਨ੍ਹਾਂ ਨੇ ਬੜਮੁੱਲਾ ਆਪਣਾ ਜਿਹੜਾ ਸਮਾਂ ਹੈ ਉਹ ਆਪਾਂ ਨੂੰ ਦੇ ਕੇ ਤੁਹਾਨੂੰ ਇੱਥੇ ਦੇ ਇਤਿਹਾਸ ਬਾਰੇ ਵੀ ਦੱਸਿਆ। ਸੋ ਆਪ ਸਭ ਸੰਗਤਾਂ ਨੂੰ ਬੇਨਤੀ, ਦੇਸਾਂ ਵਿਦੇਸਾਂ ਤੱਕ ਇਸ ਵੀਡੀਓ ਨੂੰ ਪਹੁੰਚਾਣਾ ਕਰੋ, ਤਾਂ ਜੋ ਸੰਗਤਾਂ ਐਸੇ ਜਿਹੜੇ ਗੁਰੂ ਘਰ ਨੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਕੇ ਨਿਹਾਲ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।